Jalandhar ਪੁਲਿਸ ਨੇ ਚਾਰਾ ਮੰਡੀ ਵਿਖੇ ਇੱਕ ਵਿਅਕਤੀ ਦਾ ਕਤਲ ਕਰਨ ਦੇ ਦੋਸ਼ ਵਿੱਚ ਚਾਰ ਵਿਅਕਤੀਆਂ ਨੂੰ ਕੀਤਾ ਗ੍ਰਿਫ਼ਤਾਰ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਅਜੇ ਕੁਮਾਰ ਪੁੱਤਰ ਵਿਕਰਮਜੀਤ ਸਿੰਘ ਵਾਸੀ ਦਿਓਲ ਨਗਰ ਭਾਰਗੋ ਕੈਂਪ Jalandhar ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦਾ ਵੱਡਾ ਭਰਾ ਦੀਪਕ ਕੁਮਾਰ ਉਰਫ ਦੀਪੂ ਕਲੀਨਿਕ ਵਿੱਚ ਨੌਕਰੀ ਕਰਦਾ ਸੀ। ਉਸ ਨੇ ਦੱਸਿਆ ਕਿ ਉਸ ਦਾ ਵੱਡਾ ਭਰਾ ਅਵਤਾਰ ਸਿੰਘ ਉਰਫ ਤਾਰੀ ਪੁੱਤਰ ਹਰਬੰਸ ਲਾਲ ਵਾਸੀ ਜੱਲੋਵਾਲ ਦਾ ਦੋਸਤ ਹੈ। ਕਰੀਬ 2 ਮਹੀਨੇ ਪਹਿਲਾਂ ਅਵਤਾਰ ਨੇ ਉਸ ਤੋਂ 1,50,000 ਰੁਪਏ ਲਏ ਸਨ। ਸ਼ਿਕਾਇਤਕਰਤਾ ਨੇ ਦੱਸਿਆ ਕਿ 20 ਅਗਸਤ ਸ਼ਾਮ 7 ਵਜੇ ਦੇ ਕਰੀਬ ਉਸ ਦਾ ਵੱਡਾ ਭਰਾ ਉਸ ਦਾ ਦੋਸਤ ਅਨਿਲ ਕੁਮਾਰ ਉਰਫ ਗੱਗੂ ਉਕਤ ਪੈਸੇ ਲੈਣ ਲਈ ਚਾਰਾ ਮੰਡੀ, ਬੂਟਾ ਮੰਡੀ Jalandhar ਗਏ ਸਨ। ਸ਼ਿਕਾਇਤਕਰਤਾ ਨੇ ਦੱਸਿਆ ਕਿ ਅਵਤਾਰ ਸਿੰਘ ਤਾਰੀ ਨੇ 9-10 ਵਿਅਕਤੀਆਂ ਨਾਲ ਮਿਲ ਕੇ ਉਨ੍ਹਾਂ ਨਾਲ ਝਗੜਾ ਕਰਕੇ ਜ਼ਖਮੀ ਕਰ ਦਿੱਤਾ। ਉਸ ਨੇ ਦੱਸਿਆ ਕਿ ਉਸ ਦੇ ਭਰਾ ਦੀਪਕ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਕੇ ਤੇ ਮੌਤ ਹੋ ਗਈ। ਜਾਂਚ ਦੌਰਾਨ ਹਮਲਾਵਰਾਂ ਦੀ ਪਛਾਣ ਅਵਤਾਰ ਸੁਮਨ ਉਰਫ ਤਾਰੀ ਪੁੱਤਰ ਹਰਬੰਸ ਲਾਲ ਵਾਸੀ ਜੱਲੋਵਾਲ, ਜੌਨੀ ਪੁੱਤਰ ਹਰਬੰਸ ਲਾਲ ਵਾਸੀ Jalandhar, ਵਿਜੇ ਕੁਮਾਰ ਵਾਸੀ ਜੱਲੋਵਾਲ Jalandhar ਅਤੇ ਰਜਤ ਨਾਹਰ ਪੁੱਤਰ ਰਸ਼ਪਾਲ ਸਿੰਘ ਵਾਸੀ ਲਾਂਬੜਾ Jalandhar ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮਾਂ ਕੋਲੋਂ ਵਾਰਦਾਤ ਵਿੱਚ ਵਰਤੇ ਗਏ ਦੋ ਦਾਤਰ ਬਰਾਮਦ ਕੀਤੇ ਹਨ। ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫ਼ਤਾਰ ਕਰਕੇ ਮਾਮਲੇ ਦੀ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। Bureau report, Jalandhar Breeze TV.
ਮਾਨਯੋਗ ਕਮਿਸ਼ਨਰ ਆਫ ਪੁਲਿਸ Jalandhar ਸ਼੍ਰੀ ਸਵਪਨ ਸ਼ਰਮਾ IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਥਾਣਾ ਭਾਰਗੋ ਕੈਂਪ ਦੀ ਪੁਲਿਸ ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜੋ 20/8 ਦੀ ਰਾਤ ਨੂੰ ਇੱਕ ਮਰਡਰ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਦੋ ਭਰਾ ਦੀਪਕ ਕੁਮਾਰ ਅਤੇ ਅਜੇ ਕੁਮਾਰ ਵਿਕਟਮ ਸੀਗੇ, ਜਿਹਦੇ ਵਿੱਚੋਂ ਦੀਪਕ ਕੁਮਾਰ ਦੀ ਡੈਥ ਹੋ ਗਈ ਸੀ। ਉਹਦੇ ਵਿੱਚ ਚਾਰ ਅਸੀਂ ਜਿਹੜੇ ਮੇਨ ਦੋਸ਼ੀ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ, ਜਿਨ੍ਹਾਂ ਦਾ ਨਾਮ ਹੈ ਅਵਤਾਰ ਸੁਮਨ ਉਰਫ ਤਾਰੀ, ਜੌਨੀ ਪੁੱਤਰ ਹਰਬੰਸ ਲਾਲ, ਰਜਤ ਨਾਹਰ ਉਰਫ ਨੋਨਾ ਅਤੇ ਸੁਖਚੈਨ ਪੁੱਤਰ ਵਿਜੇ ਕੁਮਾਰ। ਜੋ ਵਜ੍ਹਾ ਰੰਜਿਸ਼ ਸੀਗੀ, 1.5 ਲੱਖ ਰੁਪਈਆ ਦਾ ਲੈਣ ਦੇਣ ਸੀ। ਅਵਤਾਰ ਤਾਰੀ ਨੇ ਦੇਣ ਦੇ ਬਜਾਏ ਇਹਨਾਂ ਤੇ ਜੋ ਹੈ ਹਮਲਾ ਕਰਵਾ ਦਿੱਤਾ, ਜਿਹਦੇ ਕਾਰਨ ਦੀਪਕ ਕੁਮਾਰ ਦੀ ਡੈਥ ਹੋ ਗਈ ਹੈ। ਇਨਸੀਡੈਂਟ ਵਿੱਚ ਵਰਤਾ ਗਿਆ ਜਿਹੜੇ ਲੋਹਾ ਦਾਤਰ ਸੀ, ਉਹ ਵੀ ਰਿਕਵਰ ਕਰ ਲਿਆ ਸੀ ਤੇ ਇੱਟਾਂ ਰੋੜੇ ਵੀ ਰਿਕਵਰ ਕਰ ਲਿਆ, ਜਿਨ੍ਹਾਂ ਨਾਲ ਇਹਨਾਂ ਨੇ ਕਤਲ ਕੀਤਾ। ਤੇ ਜਿਹੜਾ ਦੋਸ਼ੀ ਰਜਤ ਨਾਹਰ ਹੈ, ਉਹਦੇ ਤੇ NDPS act ਦੇ ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈ ਤੇ ਜਿਹੜਾ ਅਵਤਾਰ ਤਾਰੀ ਹੈ, ਉਹ ਤੇ ਇੱਕ ਹਰਟ ਦਾ ਮੁਕੱਦਮਾ ਪਹਿਲਾਂ ਦਰਜ ਹੈ। ਦੋਸ਼ੀਆਂ ਦੀ ਰਿਮਾਂਡ ਲੈ ਕੇ ਤਫਤੀਸ਼ ਅੱਗੇ ਵਧਾਈ ਜਾਊਗੀ। Thank you.